ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਆਪਾਂ ਬਹੁਤ ਪਿਆਰੇ ਪਿਆਰੇ ਚਾਰ ਘਰਾਂ ਦੀ ਵੀਡੀਓ ਲੈ ਕੇ ਆਏ, ਜਿਨ੍ਹਾਂ ਦਾ ਰੇਟ ਵੀ ਬਹੁਤ ਜਾਇਜ਼ ਰਹਿਣ ਵਾਲਾ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ, ਤੁਹਾਨੂੰ ਰੇਟ ਸਾਰੇ ਘਰ ਦਿਖਾਵਾਂਗੇ, ਵਧੀਆ ਕੱਲੀ ਕੱਲੀ ਚੀਜ਼ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ, ਹਰ ਰੋਜ਼ ਇਸੇ ਤਰ੍ਹਾਂ ਦੀਆਂ ਕੋਠੀਆਂ ਮਕਾਨਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜੇਕਰ ਤੁਸੀਂ ਵੀ ਕੋਈ ਘਰ ਵੇਚਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਹੈ। ਇਹ ਨੰਬਰ ਤੇ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ, ਸਾਰਾ ਕੁਝ ਦਿਖਾ ਕੇ, ਗਲੀ ਤੋਂ ਲਾ ਕੇ ਸਾਨੂੰ ਐਡ ਭੇਜ ਦਿਓ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਦੇ ਚੈਨਲ ਤੇ ਕਰ ਦਿਆਂਗੇ। ਬਾਕੀ ਤੁਹਾਨੂੰ ਆਪਦੀ ਪਸੰਦ ਦੀ ਕਿਸੇ ਕੋਠੀ ਦੀ ਲੋੜ ਹੈ ਤਾਂ ਸਾਨੂੰ ਉਹ ਵੀ ਕਮੈਂਟਾਂ ਵਿੱਚ ਦੱਸ ਦਿਓ। ਤੁਸੀਂ ਕਿੰਨੇ ਕੁ ਪੈਸੇ ਲਾਉਣੇ ਆ, ਕਿਹੜੇ ਏਰੀਏ ਦੇ ਵਿੱਚ ਤੁਸੀਂ ਕੋਠੀ, ਘਰ, ਮਕਾਨ ਜੋ ਵੀ ਦੇਖ ਰਹੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸੋ ਆਪਾਂ ਵੀਡੀਓ ਕਰ ਲੈਂਦੇ ਹਾਂ ਸ਼ੁਰੂਆਤ, ਜ਼ਿਆਦਾ ਸਮਾਂ ਲੈਂਦੇ ਨਹੀਂ ਤੁਹਾਡਾ। ਸਭ ਤੋਂ ਪਹਿਲਾਂ ਜਿਹੜਾ ਘਰ ਲੈ ਕੇ ਆਏ ਜੀ, ਬਹੁਤ ਸੋਹਣਾ ਬਣਿਆ ਹੋਇਆ ਮਕਾਨ ਤੁਹਾਡੇ ਲਈ ਲੈ ਕੇ ਆਏ ਆ ਜੀ ਆਪਾਂ। ਸਟਾਰਟਿੰਗ ਚੈੱਕ ਕਰ ਲਓ ਤੁਸੀਂ, ਕੰਧ ਦੇ ਉੱਤੇ ਟਾਇਲ ਵਗੈਰਾ ਦਾ ਕੰਮ ਦੇਖ ਲਓ ਤੁਸੀਂ। ਬਹੁਤ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ ਜੀ, ਬਹੁਤ ਸੋਹਣਾ ਘਰ ਹੈ। ਥਾਂ ਦੀ ਗੱਲ ਕਰੀਏ ਤਾਂ ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। ਐਂਟਰੀ ਚੈੱਕ ਕਰਵਾ ਦੇਣਾ ਤੁਸੀਂ, ਥੱਲੇ ਪੱਥਰ ਲੱਗਿਆ ਹੋਇਆ ਜੀ। ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਕੀਤਾ ਗਿਆ ਜੀ। ਸਾਢੇ ਚਾਰ ਮਰਲਿਆਂ ਦੇ ਵਿੱਚ ਬਣਿਆ ਹੋਇਆ ਇਹ ਆਪਾਂ ਤੁਹਾਡੇ ਲਈ ਘਰ ਵਿਕਾਊ ਲੈ ਕੇ ਆਏ ਹਾਂ ਜੀ। ਹੋਰ ਗੱਲ ਦੱਸੀਏ ਤਾਂ ਆਪਾਂ ਲੋਕੇਸ਼ਨ ਵਗੈਰਾ ਦੀ ਗੱਲ ਕਰੀਏ ਤਾਂ ਬਾਘਾ ਪੁਰਾਣਾ, ਮੋਗਾ ਮੁੱਦਕੀ ਰੋਡ, ਪ੍ਰੀਤਮ ਕੌਰ ਨਰਸ ਵਾਲੀ ਗਲੀ ਦੇ ਵਿੱਚ ਇਹ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਨੇੜੇ ਬੱਤਰਾ ਸਵੀਟ ਹਾਊਸ ਹੈ ਜੀ ਤੇ ਵਧੀਆ ਘਰ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਕੱਲੀ ਕੱਲੀ ਚੀਜ਼ ਦੇਖ ਲਓ ਤੁਸੀਂ, ਰੰਗ ਪੇਂਟ ਵਗੈਰਾ ਕਰਿਆ ਹੋਇਆ ਜੀ, ਜੋੜੀਆਂ ਜੱਪੇ ਲੱਗੇ ਹੋਏ ਨੇ, ਵਾਲਪੇਪਰ ਵਗੈਰਾ ਚੜੇ ਹੋਏ ਨੇ ਤੇ ਵਧੀਆ ਮੇਨਟੇਨੈਂਸ ਵਧੀਆ ਪਈ ਆ ਘਰ ਦੀ, ਕੋਈ ਵੀ ਕੰਮ ਕਰਾਉਣ ਦੀ ਲੋੜ ਨਹੀਂ। ਬਾਥਰੂਮ ਵਗੈਰਾ, ਰਸੋਈ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਖੁੱਲੇ ਡੁੱਲੇ ਕਮਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਜੀ। ਪ੍ਰਾਈਸ ਦੀ ਗੱਲ ਕਰੀਏ ਤਾਂ ਵੀਹ ਲੱਖ ਰੁਪਏ ਦੀ ਡਿਮਾਂਡ ਹੈ, ਅਠਾਰਾਂ ਤੱਕ ਛੱਡ ਦੇਣਗੇ ਜੀ। ਵੀਹ ਲੱਖ ਰੁਪਏ ਦੀ ਡਿਮਾਂਡ ਹੈ, ਅਠਾਰਾਂ ਦੇ ਲਾਗੇ ਤੱਕ ਇਹ ਘਰ ਛੱਡ ਦੇਣਗੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਘਰ ਓਕੇ ਦੀ ਰਿਪੋਰਟ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਤੇ ਦੇਖ ਸਕਦੇ ਹੋ ਪੌੜੀਆਂ ਵਗੈਰਾ ਸਾਰਾ ਤੁਸੀਂ, ਤੇ ਵਾਲਪੇਪਰ ਅੰਦਰ ਬਾਈ ਜੀ ਸਾਰੇ ਦੇ ਵਿੱਚ ਚੜਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਲੌਬੀ ਏਰੀਆ, ਕਮਰਿਆਂ ਦਾ ਏਰੀਆ ਚੈੱਕ ਕਰ ਸਕਦੇ ਹੋ ਤੇ ਕਿਚਨ ਵਗੈਰਾ ਵੀ ਬਹੁਤ ਵਧੀਆ ਡਿਜ਼ਾਈਨ ਕੀਤੀ ਹੋਈ ਹੈ। ਕੱਲੀ ਕੱਲੀ ਚੀਜ਼ ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਆਹ ਲੋਕੇਸ਼ਨ ਦੇਖ ਸਕਦੇ ਹੋ ਜੀ, ਤੇ ਏਰੀਆ ਵੀ ਵਧੀਆ ਮਿਲ ਜੂਗਾ। ਸਾਢੇ ਚਾਰ ਮਰਲਿਆਂ ਦੇ ਵਿੱਚ ਬਣਿਆ ਹੋਇਆ, ਟੌਪ ਦੀ ਲੋਕੇਸ਼ਨ ਦੇ ਉੱਪਰ ਘਰ ਵਿਕਾਊ ਹੈ ਤੇ ਚੈੱਕ ਕਰ ਸਕਦੇ ਹੋ। ਬਾਥਰੂਮ ਚੈੱਕ ਕਰ ਲਓ ਤੁਸੀਂ, ਬਾਥਰੂਮ ਦੇ ਵਿੱਚ ਵੀ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਨੇ ਜੀ ਤੇ ਅੰਦਰੋਂ ਵੀ ਅਟੈਚ ਹੈ, ਬਾਹਰੋਂ ਵੀ ਤੁਸੀਂ ਬਾਥਰੂਮ ਯੂਜ਼ ਕਰ ਸਕਦੇ ਹੋ ਤੇ ਦੋ ਪਾਸੇ ਬਾਥਰੂਮ ਦਾ ਗੇਟ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਪੂਜਾ ਰੂਮ ਵੀ ਬਣਿਆ ਹੋਇਆ ਜੀ, ਸੈਪਰੇਟ ਪੂਜਾ ਰੂਮ ਦੀ ਇਹਨਾਂ ਨੇ ਬਣਵਾਇਆ ਹੋਇਆ। ਕੱਲੀ ਕੱਲੀ ਚੀਜ਼, ਹਰ ਇੱਕ ਚੀਜ਼ ਦੀ ਸਹੂਲਤ ਮਿਲ ਜੂਗੀ ਜੀ। ਲੌਬੀ ਮਿਲ ਜੂ ਤੁਹਾਨੂੰ, ਕਮਰੇ ਮਿਲ ਜਾਣਗੇ, ਵਧੀਆ ਕਿਚਨ ਮਿਲ ਜੂਗਾ, ਬਾਥਰੂਮ ਅੰਦਰ ਬਾਹਰ ਡਿਜ਼ਾਈਨ ਕੀਤਾ ਹੋਇਆ ਅਟੈਚ ਮਿਲ ਜੂਗਾ ਜੀ। ਤੇ ਏਰੀਆ ਵੀ ਵਧੀਆ ਖੁੱਲਾ ਮਿਲ ਜੂਗਾ। ਫਰੰਟ ਦੇ ਉੱਪਰ ਤੁਹਾਨੂੰ ਆਹ ਜਾਲੀ ਦੇਖੋ ਤੁਸੀਂ, ਇਹ ਲੱਗੀ ਹੋਈ ਹੈ ਜੀ। ਤੇ ਬਾਈਕ ਵਗੈਰਾ ਤੁਸੀਂ ਆਰਾਮ ਦੇ ਨਾਲ ਖੜਾ ਸਕਦੇ ਹੋ ਜੀ, ਚੈੱਕ ਕਰ ਲਓ ਤੁਸੀਂ। ਤੇ ਸਪੇਸ ਕਾਫੀ ਵਧੀਆ ਮਿਲ ਜਾਣੂ ਤੁਹਾਨੂੰ। ਤੇ ਮੈਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜੀ, ਤੁਹਾਡੀ ਸਕਰੀਨ ਦੇ ਉੱਪਰ ਨੰਬਰ ਚਲਾ ਦਿੱਤਾ ਗਿਆ ਜੀ। ਦਿੱਤੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਹ ਲੱਖ ਰੁਪਏ ਦੀ ਡਿਮਾਂਡ ਹੈ ਜੀ ਤੇ ਅਠਾਰਾਂ ਕੁ ਤੱਕ ਛੱਡ ਦੇਣਗੇ। ਰਸੋਈ ਤੁਸੀਂ ਦੇਖ ਲਓ, ਵਧੀਆ ਰਸੋਈ ਵੀ ਡਿਜ਼ਾਈਨ ਕੀਤੀ ਗਈ ਹੈ ਜੀ। ਬਾਕੀ ਜੋ ਵੀ ਕੰਮ ਹੈਗਾ, ਵੈਸੇ ਤਾਂ ਕਰਾਉਣ ਵਾਲਾ ਕੋਈ ਕੰਮ ਨਹੀਂ, ਪਰ ਜੋ ਵੀ ਤੁਹਾਨੂੰ ਲੱਗਦਾ ਹੋਇਆ ਤਾਂ ਤੁਸੀਂ ਆਪਦੇ ਅਕੋਰਡਿੰਗ ਤੇ ਉਹ ਕਰਵਾ ਸਕਦੇ ਹੋ ਜੀ। ਬਾਕੀ ਕੰਪਲੀਟ ਘਰ ਹੈ ਜੀ, ਹਰ ਤਰ੍ਹਾਂ ਦੀ ਸਹੂਲਤ ਕੰਪਲੀਟ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਵੀਡੀਓ ਵਧੀਆ ਲੱਗਦੀ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ ਤੁਹਾਨੂੰ ਕਿਸ ਤਰ੍ਹਾਂ ਦੇ ਘਰਾਂ ਦੀ ਰਿਕੁਆਇਰਮੈਂਟ ਹੈ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ ਵਾਸ਼ਿੰਗ ਏਰੀਆ ਜੀ, ਸਾਈਡ ਦੇ ਉੱਪਰ ਇਹਨਾਂ ਨੇ ਵਾਸ਼ਿੰਗ ਮਸ਼ੀਨ ਲਾਈ ਹੈ ਤੇ ਇਹ ਤੁਹਾਨੂੰ ਵਾਸ਼ਿੰਗ ਏਰੀਆ ਇੱਕ ਸਾਈਡ ਦੇ ਉੱਪਰ ਦੇਖਣ ਨੂੰ ਮਿਲ ਜੂਗਾ ਜੀ। ਠੀਕ ਹੈ ਜੀ, ਬਾਕੀ ਮੈਂ ਸਾਰੀ ਡਿਟੇਲ ਦਿਖਾ ਦਿੱਤੀ ਹੈ ਜੀ। ਤੇ ਅੱਗੇ ਜਿਹੜੇ ਆਪਣੇ ਕੋਲੇ ਹੋਰ ਵੀ ਘਰ ਨੇ, ਉਹ ਵੀ ਵਧੀਆ ਰੇਟਾਂ ਦੇ ਵਿੱਚ ਅਲੱਗ-ਅਲੱਗ ਲੋਕੇਸ਼ਨਾਂ ਤੋਂ ਆਪਾਂ ਲੈ ਕੇ ਆਏ ਹੋਏ ਹਾਂ ਜੀ, ਤੇ ਉਹ ਵੀ ਆਪਾਂ ਤੁਹਾਨੂੰ ਘਰ ਦਿਖਾਉਣ ਲੱਗੇ ਹਾਂ। ਸੋ ਆਪਾਂ ਅਗਲੀ ਘਰ ਵੱਲ ਵੱਧਦੇ ਹਾਂ ਜੀ। ਅਗਲਾ ਘਰ ਹੈ ਜਿਹੜਾ ਜੀ ਆਪਣੇ ਕੋਲੇ ਪਹੁੰਚਿਆ ਜੀ, ਇਹ ਘਰ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਚੁਰਾਨਵੇਂ ਗਜ ਦੇ ਵਿੱਚ ਬਣੀ ਹੋਈ ਕੋਠੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਚੈੱਕ ਕਰ ਲਓ ਜੀ, ਥਰਡ ਫਲੋਰ ਤੱਕ ਮਿਲ ਜੂ, ਯਾਨੀ ਕਿ ਟਰਿਪਲ ਸਟੋਰੀ ਤੁਹਾਨੂੰ ਇਹ ਘਰ ਦੇਖਣ ਨੂੰ ਮਿਲ ਜੂਗਾ ਜੀ। ਵਧੀਆ ਪ੍ਰਾਈਮ ਲੋਕੇਸ਼ਨ ਤੇ ਹੈ ਘਰ, ਤੇ ਇਹ ਵੀ ਵਧੀਆ ਭਾਅ ਦੇ ਵਿੱਚ ਵਧੀਆ ਕੋਠੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਇਹਦੀ ਵੀ ਆਪਾਂ ਕੱਲੀ ਕੱਲੀ ਚੀਜ਼ ਚੈੱਕ ਕਰਾ ਦਿੰਦੇ ਹਾਂ ਜੀ। ਆਪਾਂ ਫਰੰਟ ਪਹਿਲਾਂ ਚੈੱਕ ਕਰਾ ਰਹੇ ਹੋ, ਟ੍ਰਿਪਲ ਸਟੋਰੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਗਲੀ ਚੈੱਕ ਕਰ ਲਓ ਤੁਸੀਂ, ਗਲੀ ਦੇ ਉੱਤੋਂ ਦੋ ਸਟੈਪ ਚੜ੍ਹ ਕੇ ਤੁਸੀਂ ਘਰ ਦੇ ਵਿੱਚ ਐਂਟਰੀ ਲੈ ਲੈਂਦੇ ਹੋ ਜੀ। ਆ ਤੁਸੀਂ ਸਭ ਤੋਂ ਪਹਿਲਾਂ ਆਪਾਂ ਘਰ ਦੀ ਐਂਟਰੀ ਲੈ ਲਈ ਜੀ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤੁਸੀਂ ਦੇਖੋ ਵੀ ਸਾਰਾ ਪੱਥਰ ਵਗੈਰਾ ਦਾ ਕੰਮ ਹੈ ਜਿਹੜਾ ਉਹ ਪ੍ਰੋਪਰ ਕੀਤਾ ਹੋਇਆ ਜੀ। ਫਰੰਟ ਦੇ ਵਿੱਚ ਹੀ ਤੁਹਾਨੂੰ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ। ਤੁਸੀਂ ਉੱਪਰਲਾ ਪੋਰਸ਼ਨ ਕਿਰਾਏ ਵਗੈਰਾ ਤੇ ਦੇਣਾ ਤਾਂ ਤੁਹਾਡੇ ਘਰ ਵਿੱਚ ਕਿਰਾਏਦਾਰ ਐਂਟਰ ਨਹੀਂ ਹੋਊਗਾ ਜੀ, ਬਾਹਰ ਚੋਂ ਆ ਕੇ ਸਿੱਧਾ ਆਪਦੇ ਉੱਪਰ ਉਹ ਜਾ ਸਕਦੇ ਨੇ। ਤਾਂ ਕਰਕੇ ਕਿਰਾਏਦਾਰ ਵੀ ਤੁਸੀਂ ਆਪਦੇ ਘਰ ਦੇ ਵਿੱਚ ਰੱਖ ਸਕਦੇ ਹੋ। ਤਿੰਨ ਸਟੋਰੀਆਂ ਹਨਾ ਜੀ, ਉੱਪਰਲੇ ਦੋਨੇ ਤੁਸੀਂ ਮਤਲਬ ਕਿ ਕਿਰਾਏ ਤੇ ਚਾੜ੍ਹ ਸਕਦੇ ਹੋ ਜੀ। ਇੱਥੋਂ ਤੁਸੀਂ ਫਰੰਟ ਐਂਟਰੀ ਆਪਦੇ ਘਰ ਦੀ ਹੁੰਦੀ ਹੈ ਜੀ, ਪੌੜੀਆਂ ਸਾਈਡ ਤੇ ਰਹਿ ਗਈਆਂ ਜੀ। ਫਰੰਟ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਕਿਚਨ ਦੇਖਣ ਨੂੰ ਮਿਲ ਜੂਗੀ, ਸਿੰਕ ਵਗੈਰਾ ਲੱਗੇ ਹੋਏ ਨੇ, ਟਾਇਲ ਵਗੈਰਾ ਦਾ ਕੰਮ ਵੀ ਕਰਿਆ ਹੋਇਆ ਜੀ, ਤੇ ਲੱਕੜ ਦਾ ਕੰਮ ਨਹੀਂ ਕਰਵਾਇਆ, ਉਹ ਤੁਸੀਂ ਆਪਦੇ ਅਕੋਰਡਿੰਗ ਜੇਕਰ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਕਰਵਾ ਸਕਦੇ ਹੋ ਜੀ। ਠੀਕ ਹੈ ਜੀ, ਅੱਗੇ ਤੁਸੀਂ ਚੈੱਕ ਕਰ ਲਓ ਜੀ, ਆਪਾਂ ਅਗਲੇ ਏਰੀਏ ਵੱਲ ਵੱਧਦੇ ਹਾਂ ਜੀ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੀ। ਇਹਨੂੰ ਪੂਜਾ ਰੂਮ ਬਣਾਉਣਾ, ਬੈੱਡ ਕਿਚਨ ਬਣਾਉਣਾ, ਕਿਸੇ ਵੀ ਤਰ੍ਹਾਂ ਤੁਸੀਂ ਇਹ ਪੋਰਸ਼ਨ ਨੂੰ ਵੀ ਯੂਜ਼ ਕਰ ਸਕਦੇ ਹੋ। ਵੈਸੇ ਇਹਨਾਂ ਨੇ ਇਹ ਸਪੇਸ ਖਾਲੀ ਛੱਡਿਆ ਹੋਇਆ, ਤੁਸੀਂ ਆਪਦੇ ਅਕੋਰਡਿੰਗ ਹੈ ਜਿਹੜਾ ਯੂਟੀਲਾਈਜ਼ ਕਰ ਸਕਦੇ ਹੋ ਜੀ। ਸੋ ਆਪਾਂ ਅੱਗੇ ਵੱਧ ਚੁੱਕੇ ਹਾਂ ਜੀ, ਤੇ ਇਹ ਵੀ ਘਰ ਦੀ ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ ਜੀ, ਤੁਸੀਂ ਦੇਖੀ ਚਲੋ ਨਾਲ ਦੀ ਨਾਲ ਵੀਡੀਓ। ਤੇ ਇਹ ਚੁਰਾਨਵੇਂ ਗਜ ਦੇ ਵਿੱਚ ਬਣੀ ਹੋਈ ਕੋਠੀ ਹੈ ਜੀ। ਠੀਕ ਹੈ ਜੀ, ਮੇਨ ਫਰਵਾਹੀ ਸਦਰ ਬਾਜ਼ਾਰ ਦੇ ਵਿੱਚ ਹੈ ਜੀ, ਜੈਨ ਸਭਾ ਦੇ ਬਿਲਕੁਲ ਸਾਹਮਣੇ ਹੈ ਜੀ, ਤੇ ਬਰਨਾਲਾ ਇਹਦੀ ਮੇਨ ਲੋਕੇਸ਼ਨ ਹੈ ਜੀ। ਤੇ ਤਿੰਨ ਫਲੋਰਾਂ ਦੇ ਵਿੱਚ ਬਣੀ ਹੋਈ ਕੋਠੀ ਹੈ ਜੀ, ਤੇ ਕਮਰੇ ਜਿਹੜੇ ਬਹੁਤ ਖੁੱਲ੍ਹੇ ਡੁੱਲੇ ਮਿਲ ਜਾਣਗੇ। ਚੁਰਾਨਵੇਂ ਗਜ ਵਧੀਆ ਲੋਕੇਸ਼ਨ ਬਣੀ ਹੋਈ ਹੈ ਜੀ, ਹਰ ਇੱਕ ਸਹੂਲਤ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਕੱਲੀ ਕੱਲੀ ਵਾਸ਼ਰੂਮ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਕਮਰਿਆਂ ਦੇ ਨਾਲ ਅਟੈਚ ਵਾਸ਼ਰੂਮ ਮਿਲ ਜਾਣਗੇ ਜੀ। ਸਾਰੇ ਕਮਰਿਆਂ ਦੇ ਵਿੱਚ ਤੁਸੀਂ ਦੇਖੋ ਪੱਥਰ ਵਗੈਰਾ ਲੱਗਿਆ ਹੈ, ਵਾਸ਼ਰੂਮਾਂ ਦੇ ਵਿੱਚ ਟਾਇਲ ਵਗੈਰਾ ਦਾ ਵੀ ਕੰਮ ਕੀਤਾ ਹੋਇਆ ਜੀ, ਟੂਟੀਆਂ ਵਗੈਰਾ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ ਜੀ। ਕੱਲੀ ਕੱਲੀ ਚੀਜ਼ ਦੀ ਸਹੂਲਤ ਹੈ ਜਿਹੜੀ ਤੁਹਾਨੂੰ ਘਰ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਬਾਕੀ ਜਿਹੜੇ ਵੀ ਵੀਰ ਸਾਨੂੰ ਐਡ ਭੇਜਦੇ ਉਹਨਾਂ ਨੂੰ ਬੇਨਤੀ ਹੈ ਵੀ ਜਿਹੜੀ ਵੀਡੀਓ ਆ ਫੋਨ ਨੂੰ ਟੇਢਾ ਕਰਕੇ ਬਣਾਇਆ ਕਰੋ। ਜਿਵੇਂ ਇਹ ਵੀਡੀਓ ਤੁਹਾਨੂੰ ਦੇਖਣ ਵਿੱਚ ਥੋੜੀ ਪ੍ਰੋਬਲਮ ਆ ਰਹੀ ਹੈ, ਇਹਦੇ ਨਾਲ ਆਪਾਂ ਸਾਫ਼ ਕੋਠੀ ਵੀ ਨਹੀਂ ਦਿੰਦੀ। ਤੁਸੀਂ ਬੇਨਤੀ ਹੈ ਜਿੰਨੇ ਵੀ ਭਰਾ ਭੈਣਾਂ ਸਾਨੂੰ ਵੀਡੀਓ ਭੇਜਦੀਆਂ ਨੇ, ਉਹ ਪ੍ਰੋਪਰ ਹੱਥ ਨੂੰ ਬਿਨ ਹਿਲਾਏ ਸਾਰਾ ਬਾਹਰ ਤੋਂ ਲੈ ਕੇ ਕੱਲੀ ਕੱਲੀ ਚੀਜ਼ ਅੰਦਰ ਤੱਕ ਦਿਖਾਇਆ ਕਰੋ, ਤਾਂ ਕਿ ਦੇਖਣ ਵਾਲੇ ਨੂੰ ਵੀ ਸਮਝ ਲੱਗ ਸਕੇ ਵੀ ਕਿਸ ਤਰ੍ਹਾਂ ਦੀ ਆਪਾਂ ਕੋਠੀ ਦੀ ਵੀਡੀਓ ਬਣਾ ਕੇ ਭੇਜ ਰਹੇ ਹਾਂ। ਤੇ ਪ੍ਰੋਪਰ ਹੌਲੀ ਹੌਲੀ ਦਿਖਾ ਦਿਆ ਕਰੋ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਵੀ ਕਿੱਡੀ ਵੀ ਵੱਡੀ ਵੀਡੀਓ ਸਾਨੂੰ ਬਣਾ ਕੇ ਤੁਸੀਂ ਭੇਜ ਸਕਦੇ ਹੋ। ਅਸੀਂ ਪ੍ਰੋਪਰ ਪ੍ਰੋਪਰ ਚੀਜ਼ ਕੱਲੀ ਕੱਲੀ ਚੀਜ਼ ਦੱਸ ਕੇ ਤੁਹਾਡੀ ਵੀਡੀਓ ਲਾਉਂਦੇ ਹਾਂ। ਤੁਸੀਂ ਕੁਛ ਨਹੀਂ ਬੋਲਣਾ, ਸਿਰਫ ਤੁਸੀਂ ਵੀਡੀਓ ਬਣਾ ਕੇ ਭੇਜਣੀ ਹੁੰਦੀ ਹੈ। ਅਸੀਂ ਸਾਰਾ ਕੁਝ ਆਪਦੇ ਮੁਤਾਬਕ ਦਿੱਤੀ ਜਾਣਕਾਰੀ ਦੇ ਥਰੂ ਅਸੀਂ ਸਾਰੀ ਚੀਜ਼ ਬੋਲ ਦਿੰਦੇ ਹਾਂ ਜੀ। ਬਾਕੀ ਠੀਕ ਹੈ ਜੀ, ਤੇ ਇਹਨਾਂ ਨਾਲ ਕਾਲ ਕਰ ਸਕਦੇ ਹੋ ਜੀ, ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ ਜੀ। ਇਹਨਾਂ ਨੇ ਰੇਟ ਨਹੀਂ ਪਾਇਆ ਹੋਇਆ, ਤੁਸੀਂ ਕਾਲ ਕਰਕੇ ਆਪਦਾ ਰੇਟ ਵਗੈਰਾ ਇਹਨਾਂ ਨਾਲ ਪੁੱਛ ਲਿਓ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਤਾਂ ਜਾ ਕੇ ਆਪਦੀ ਚੈੱਕ ਕਰਕੇ ਕੋਠੀ ਦੀ ਡੀਲ ਤੁਸੀਂ ਕਰ ਸਕਦੇ ਹੋ ਜੀ। ਸੋ ਆਪਾਂ ਅਗਲੀ ਵੀਡੀਓ ਵੱਲ ਵੱਧਦੇ ਜੀ। ਅਗਲਾ ਜਿਹੜਾ ਆਪਣੇ ਕੋਠੀ ਤੁਹਾਡੇ ਲਈ ਲੈ ਕੇ ਆਏ ਆ ਘਰ, ਉਹਦੀ ਗੱਲ ਕਰਦੇ ਹਾਂ ਜੀ। ਸੋ ਅਗਲੀ ਵੀਡੀਓ ਆ ਗਈ ਜੀ ਆਪਣੇ ਕੋਲੇ। ਇਹ ਜਿਹੜਾ ਘਰ ਹੈ ਜੀ, ਇਹ ਅਠੱਤਰ ਗਜ ਦੇ ਵਿੱਚ ਬਣਿਆ ਹੋਇਆ ਘਰ ਵਿਕਾਊ ਲੈ ਕੇ ਆਏ ਆ ਜੀ। ਚੈੱਕ ਕਰ ਲਓ, ਅਠੱਤਰ ਗਜ ਦੇ ਵਿੱਚ ਬਣਿਆ ਹੋਇਆ ਘਰ ਹੈ ਜੀ। ਇਹਦੀ ਵੀ ਐਂਟਰੀ ਤੁਸੀਂ ਚੈੱਕ ਕਰ ਲਓ ਜੀ। ਇੱਥੋਂ ਆਪਾਂ ਐਂਟਰੀ ਲਵਾਂਗੇ ਜੀ। ਇਹਦਾ ਵੀ ਪ੍ਰਾਈਸ ਹੈ ਜਿਹੜਾ ਬੜਾ ਜਾਇਜ਼ ਜਿਹਾ ਦੇਖਣ ਨੂੰ ਮਿਲ ਜੂਗਾ। ਇਹਦੀ ਲੋਕੇਸ਼ਨ ਹੈ ਉਹ ਵੀ ਬਹੁਤ ਪਿਆਰੀ ਦੇਖਣ ਨੂੰ ਮਿਲ ਜੂਗੀ। ਫਰੰਟ ਦੇ ਵਿੱਚ ਸਭ ਤੋਂ ਪਹਿਲਾਂ ਵਾਸ਼ਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਤੁਹਾਨੂੰ ਇੱਥੇ ਵਾਸ਼ਰੂਮ ਮਿਲ ਜਾਣਗੇ ਜੀ। ਤੇ ਇੱਥੋਂ ਹੀ ਅੱਗੇ ਆਪਣਾ ਘਰ ਦੇ ਵਿੱਚ ਐਂਟਰ ਹੁੰਦੇ ਆ ਤਾਂ ਇੱਥੋਂ ਤੁਸੀਂ ਇੱਕ ਸਾਈਡ ਤੇ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ। ਇੱਥੇ ਤੁਹਾਨੂੰ ਛੋਟੀ ਜਿਹੀ ਕਿਚਨ ਦੇਖਣ ਨੂੰ ਮਿਲ ਜੂਗੀ। ਇਹ ਜਿਹੜਾ ਘਰ ਹੈ ਬਾਈ ਜੀ, ਅਠੱਤਰ ਗਜ ਦੇ ਵਿੱਚ ਬਣਿਆ ਹੋਇਆ ਤੇ ਵਧੀਆ ਲੋਕੇਸ਼ਨ ਦੇ ਉੱਪਰ ਬਣਿਆ ਹੋਇਆ। ਇਹਦੀ ਵੀ ਲੋਕੇਸ਼ਨ ਵਗੈਰਾ ਸਾਰਾ ਕੁਝ, ਰੇਟ ਵਗੈਰਾ ਤੁਹਾਨੂੰ ਦੱਸਾਂਗੇ। ਬੜੇ ਜਾਇਜ਼ ਜਿਹੇ ਰੇਟ ਦੇ ਵਿੱਚ ਇਹ ਘਰ ਵਿਕਾਊ ਹੈ। ਲੋਕੇਸ਼ਨ ਦੀ ਆਪਾਂ ਜੇ ਗੱਲ ਕਰੀਏ ਤਾਂ ਸ਼ਿਮਲਾਪੁਰੀ ਲੁਧਿਆਣਾ ਇਹਦੀ ਲੋਕੇਸ਼ਨ ਹੈ ਜੀ। ਤੇ ਇਹਨਾਂ ਨੇ ਕਿਸੇ ਹੋਰ ਸ਼ਿਫਟ ਹੋਣ ਕਰਕੇ ਆਪਦਾ ਘਰ ਇਹ ਜਿਹੜਾ ਵਿਕਾਊ ਕਰਕੇ ਰੱਖਿਆ ਜੀ ਇਹਨਾਂ ਨੇ। ਰੇਟ ਦੀ ਗੱਲ ਕਰੀਏ ਤਾਂ ਉੱਨੀ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਹੈ ਜੀ। ਤੇ ਇਹ ਗਿੱਲ ਨਹਿਰ ਦੇ ਬਿਲਕੁਲ ਨਜ਼ਦੀਕ ਤੁਹਾਨੂੰ ਇਹ ਘਰ ਦੇਖਣ ਨੂੰ ਮਿਲ ਜੂਗਾ ਜੀ। ਤੇ ਵਧੀਆ ਜੇ ਤੁਸੀਂ ਲੈ ਕੇ ਇਹਨੂੰ ਕਿਰਾਏ ਵਗੈਰਾ ਤੇ ਦੇਣਾ, ਉਹ ਵੀ ਸਹੂਲਤ ਤੁਹਾਨੂੰ ਮਿਲ ਜੂਗੀ ਜੀ। ਇੱਥੇ ਆਰਾਮ ਨਾਲ ਘਰ ਵੀ ਕਿਰਾਏ ਵਗੈਰਾ ਤੇ ਲੱਗ ਜਾਂਦੇ ਨੇ। ਤੇ ਇੱਧਰ ਪੌੜੀਆਂ ਉੱਤੇ ਤੁਹਾਨੂੰ ਉੱਪਰੋਂ ਵੀ ਦਿਖਾ ਦਿੰਦੇ ਆ ਜੀ। ਕਮਰੇ ਵਗੈਰਾ ਵਧੀਆ ਕਮਰੇ ਮਿਲ ਜਾਣਗੇ, ਖੁੱਲ੍ਹਾ ਡੁੱਲਾ ਮਕਾਨ ਮਿਲ ਜੂਗਾ, ਹਰ ਤਰ੍ਹਾਂ ਦੀ ਫੈਸਿਲਿਟੀ, ਕਿਚਨ, ਵਾਸ਼ਿੰਗ ਏਰੀਆ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਸਹੂਲਤ ਮਿਲ ਜੂਗੀ ਜੀ। ਤੇ ਇਹ ਉੱਪਰੋਂ ਤੁਹਾਨੂੰ ਮਕਾਨ ਦਿਖਾ ਦਿੰਦੇ ਆ ਜੀ, ਡਬਲ ਸਟੋਰੀ ਹੈ ਜੀ, ਉੱਪਰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨੰਬਰ ਹੈ ਜੀ, ਸਕਰੀਨ ਤੇ ਨੰਬਰ ਚਲਾ ਦਿੱਤਾ ਗਿਆ ਜੀ। ਉੱਨੀ ਲੱਖ ਰੁਪਇਆ ਡਿਮਾਂਡ ਹੈ ਜੀ, ਅਠੱਤਰ ਗਜ ਦੇ ਵਿੱਚ ਮਕਾਨ ਬਣਿਆ ਹੋਇਆ ਸੀ। ਸੋ ਆਪਾਂ ਲਾਸਟ ਘਰ ਵੱਲ ਵਧਦੇ ਹਾਂ ਜੀ। ਹੁਣ ਇਹ ਜਿਹੜਾ ਆਪਣੇ ਕੋਲੇ ਘਰ ਆਇਆ ਜੀ, ਬਿਲਕੁਲ ਵਧੀਆ ਡਿਮਾਂਡ ਦੇ ਵਿੱਚ ਇਹ ਵੀ ਆਇਆ। ਇਹਦੀ ਵੀ ਲੋਕੇਸ਼ਨ ਬਿਲਕੁਲ ਪ੍ਰਾਈਮ ਆਪਾਂ ਲੋਕੇਸ਼ਨ ਦੇ ਉੱਪਰ ਲੈ ਕੇ ਆਏ ਹਾਂ ਜੀ। ਇੱਕ ਸੌ ਅਠਾਈ ਗਜ ਦੇ ਵਿੱਚ ਬਣਿਆ ਹਾਊਸ ਵਿਕਾਊ ਹੈ ਜੀ। ਲੋਕੇਸ਼ਨ ਬਹੁਤ ਪਿਆਰੀ ਹੈ ਜੀ। ਇੱਥੇ ਤੁਸੀਂ ਆਰਾਮ ਨਾਲ ਆਪਦੀ ਗੱਡੀ ਲਿਆਓ, ਕੁਛ ਮਰਜ਼ੀ ਲਿਆਓ, ਗਲੀ ਬਹੁਤ ਚੌੜੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਆਪਾਂ ਐਂਟਰੀ ਕਰ ਲਈ ਜੀ। ਥੱਲੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਟਾਇਲ ਵਗੈਰਾ ਦਾ ਕੰਮ ਬਹੁਤ ਸੋਹਣਾ ਮਿਲਿਆ ਜੀ। ਸਿੰਕ ਮਿਲ ਜੂਗਾ ਜੀ। ਇਸ ਸਾਈਡ ਤੇ ਤੁਹਾਨੂੰ ਵਾਸ਼ਰੂਮ ਵਗੈਰਾ ਦੇਖਣ ਨੂੰ ਮਿਲ ਜਾਣਗੇ। ਇੱਥੇ ਤੁਸੀਂ ਆਪਣੀ ਬਾਈਕ, ਸਾਈਕਲਿੰਗ ਵਗੈਰਾ ਜੋ ਵੀ ਕੋਈ ਚੀਜ਼ ਖੜੀ ਕਰਨੀ ਆ ਉਹ ਖੜੀ ਕਰ ਸਕਦੇ ਹੋ। ਇੱਧਰ ਡਰਾਇੰਗ ਰੂਮ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਕਮਰੇ ਤੁਸੀਂ ਚੈੱਕ ਕਰ ਸਕਦੇ ਹੋ, ਖੁੱਲੇ ਡੁੱਲੇ ਕਮਰੇ ਮਿਲ ਜਾਣਗੇ, ਸਾਫ ਸੁਥਰਾ ਕਲੀਨ ਏਰੀਆ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਚੈੱਕ ਕਰ ਸਕਦੇ ਹੋ ਜੀ। ਤੇ ਵਧੀਆ ਘਰ ਇਹ ਵੀ ਬਣਾ ਰੱਖਿਆ ਜੀ, ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇ ਦਿਆਂਗੇ। ਤੇ ਚੌਵੀ ਫੁੱਟ ਗਲੀ ਦੇ ਉੱਪਰ ਘਰ ਲੱਗਦਾ, ਤੁਸੀਂ ਆਰਾਮ ਨਾਲ ਗੱਡੀ ਲਿਆਓ, ਕੁਛ ਮਰਜ਼ੀ ਲਿਆਓ, ਤੁਸੀਂ ਉੱਥੇ ਪਾਰਕ ਵੀ ਕਰ ਸਕਦੇ ਹੋ ਜੀ ਤੇ ਆਰਾਮ ਨਾਲ ਤੁਸੀਂ ਉੱਥੇ ਖੜਾ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤੁਹਾਨੂੰ ਦੇਖਣ ਨੂੰ ਮਿਲਣੀ ਨਹੀਂ। ਕਮਰੇ ਚੈੱਕ ਕਰ ਸਕਦੇ ਹੋ, ਖੁੱਲੇ ਡੁੱਲੇ ਕਮਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਸਾਫ ਸੁਥਰਾ ਫਰਸ਼, ਟਾਇਲ ਜਿਹੜੀ ਥੱਲੇ ਲੱਗੀ ਹੋਈ ਆ ਪ੍ਰੋਪਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਘਰ ਦੇ ਵਿੱਚ ਤੁਹਾਨੂੰ ਟਾਇਲ ਦੇਖਣ ਨੂੰ ਮਿਲ ਜੂਗੀ ਜੀ। ਤੇ ਕਮਰੇ ਵਗੈਰਾ ਤੁਸੀਂ ਚੈੱਕ ਕਰ ਲਓ ਜੀ।
ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਘਰ ਤੁਹਾਨੂੰ ਕਰਨਪੁਰ ਰੋਡ, ਭਾਰਤ ਨਗਰ, ਸਤਨਾਮ ਚੌਂਕ ਦੇ ਸਾਹਮਣੇ ਦੇਖਣ ਨੂੰ ਮਿਲ ਜੂਗਾ ਜੀ। ਸਿਰਸਾ ਪ੍ਰਾਈਮ ਲੋਕੇਸ਼ਨ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਪੰਤਾਲੀ ਲੱਖ ਰੁਪਏ ਦੀ ਡਿਮਾਂਡ ਕੀਤੀ ਹੈ, ਬਾਕੀ ਬਹਿ ਕੇ ਮੌਕੇ ਤੇ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ ਜੀ। ਨੰਬਰ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਿਹਾ, ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਘਰ ਤੁਸੀਂ ਦੇਖ ਸਕਦੇ ਹੋ ਜੀ, ਹਰ ਇੱਕ ਤਰ੍ਹਾਂ ਦੀ ਸਹੂਲਤ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਜੋੜੀਆਂ ਵਗੈਰਾ ਦਾ ਸਾਰਾ ਕੰਮ ਕੰਪਲੀਟ ਹੈ ਜੀ। ਕਿਚਨ ਤੁਹਾਨੂੰ ਫੁੱਲ ਕੰਪਲੀਟ ਮਿਲ ਜੂ, ਇੱਕ ਰੁਪਈਆ ਤੁਹਾਨੂੰ ਲਾਉਣ ਦੀ ਲੋੜ ਨਹੀਂ ਜੀ। ਤੁਸੀਂ ਆ ਕੇ ਸਿਰਫ ਰਹਿਣਾ ਸਟਾਰਟ ਕਰਨਾ ਜੀ। ਸਾਰਾ ਕੰਮ ਬਿਲਕੁਲ ਬ੍ਰਾਂਡਡ ਕੀਤਾ ਗਿਆ ਜੀ। ਆ ਤੁਸੀਂ ਰਸੋਈ ਚੈੱਕ ਕਰ ਸਕਦੇ ਹੋ ਜੀ, ਕੱਲੀ ਕੱਲੀ ਹੈ ਨਾ, ਰਸੋਈ ਬਹੁਤ ਵਧੀਆ ਬਣਾਈ ਗਈ ਹੈ ਜੀ ਤੇ ਸਾਰੀ ਰਸੋਈ ਭਰੀ ਹੋਈ ਹੈ ਤੇ ਬਾਥਰੂਮ ਵਗੈਰਾ ਵੀ ਵਧੀਆ ਦੇਖਣ ਨੂੰ ਮਿਲ ਜਾਣਗੇ। ਲੋਕੇਸ਼ਨ ਪ੍ਰੋਪਰ ਬਹੁਤ ਘੈਂਟ ਹੈ ਜੀ। ਘਰ ਦੇਖਣ ਨੂੰ ਬਹੁਤ ਜ਼ਿਆਦਾ ਖੂਬਸੂਰਤ ਲੱਗਦਾ ਹੈ। ਵਧੀਆ ਕਮਰੇ ਨੇ, ਖੁੱਲੇ ਡੁੱਲੇ ਕਮਰੇ ਮਿਲ ਜਾਣਗੇ ਜੀ। ਆ ਪੌੜੀਆਂ ਵਾਲਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ। ਪੌੜੀਆਂ ਦੇ ਉੱਪਰ ਹੈ ਜਿਹੜਾ ਮਾਰਬਲ ਦਾ ਕੰਮ ਕੀਤਾ ਹੋਇਆ ਤੇ ਉੱਪਰੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਤੇ ਚੈੱਕ ਕਰ ਲਓ ਤੁਸੀਂ। ਤੇ ਵੱਡੀ ਗੱਲ ਹੈ ਜੀ, ਪੌੜੀਆਂ ਵਗੈਰਾ ਤਾਂ ਆਪਾਂ ਮੇਨ ਹੁੰਦੀਆਂ ਨੇ ਤੇ ਗਲੀ ਤੁਹਾਨੂੰ ਹਨਾ ਗੱਡੀ ਵਾਲੀ ਗਲੀ ਮਿਲ ਜੂਗੀ। ਕਈ ਘਰਾਂ ਦੇ ਵਿੱਚ ਆਪਾਂ ਮੋਟਰਸਾਈਕਲ ਜਾਂਦੇ ਨੇ, ਗੱਡੀਆਂ ਸੰਭਵ ਨਹੀਂ ਹੁੰਦੀਆਂ, ਪਰ ਜਿਹੜੀ ਇਹਨਾਂ ਦੀ ਗਲੀ ਹੈ ਚੌਵੀ ਫੁੱਟ ਗਲੀ ਹੈ ਪ੍ਰੋਪਰ, ਤੁਸੀਂ ਬਾਹਰ ਚੈੱਕ ਵੀ ਕਰ ਸਕਦੇ ਹੋ। ਆਹ ਬਾਲਕੋਨੀ ਏਰੀਆ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਸਾਹਮਣੇ ਗਲਾਸ ਲੱਗਿਆ ਹੋਇਆ ਤੇ ਅੱਗੇ ਵੀ ਤੁਸੀਂ ਦੇਖੋ ਵੀ ਅੱਗੇ ਕਿੰਨਾ ਖੁੱਲਾ ਡੁੱਲਾ ਏਰੀਆ, ਆਰਾਮ ਨਾਲ ਤੁਸੀਂ ਆਪਦੀ ਗੱਡੀ ਵਗੈਰਾ ਬਾਹਰ ਹੀ ਹਨਾ ਪਾਰਕ ਕਰ ਸਕਦੇ ਹੋ ਜੀ। ਲੋਕੇਸ਼ਨ ਬਹੁਤ ਪਿਆਰੀ ਹੈ ਜੀ। ਤੇ ਆਹ ਤੁਹਾਨੂੰ ਉੱਪਰ ਰੂਮ ਵਗੈਰਾ ਦੇਖਣ ਨੂੰ ਮਿਲ ਜਾਣਗੇ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਆਹ ਦੇਖ ਲਓ ਜੀ, ਰੂਮ ਨੇ ਉੱਪਰ ਖੁੱਲੇ ਡੁੱਲੇ ਕਮਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਵੀ ਚੈੱਕ ਕਰਵਾ ਦਿੰਨੇ। ਤੇ ਉੱਪਰ ਵੀ ਸਾਰਾ ਇਹਨਾਂ ਨੇ ਕੰਮ ਹੈ ਜਿਹੜਾ ਕੰਪਲੀਟ ਕਰਵਾ ਰੱਖਿਆ ਜੀ। ਇਹ ਉੱਪਰ ਦਾ ਬੈੱਡਰੂਮ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ ਤੇ ਸਾਰਾ ਕੰਮ ਇਹਨਾਂ ਦੇ ਵਿੱਚ ਕੰਪਲੀਟ ਹੈ। ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਨੂੰ ਖਰਚਾ ਕਰਨ ਦੀ ਲੋੜ ਨਹੀਂ, ਤੁਸੀਂ ਖਰੀਦਣਾ ਤੇ ਆ ਕੇ ਰਹਿਣਾ ਸਟਾਰਟ ਕਰਨਾ ਜੀ। ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ। ਤੇ ਡਿਮਾਂਡ ਮੈਂ ਤੁਹਾਨੂੰ ਦੱਸ ਹੀ ਦਿੱਤੀ ਜੀ, ਪੰਤਾਲੀ ਲੱਖ ਰੁਪਏ ਦੀ ਡਿਮਾਂਡ ਹੈ। ਬਾਕੀ ਮੌਕੇ ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਐਡਜਸਟਮੈਂਟ ਕਰ ਸਕਦੇ ਹੋ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਦੀ ਹੋਰ ਵੀਡੀਓ ਨਾਲ ਮਿਲਾਂਗੇ, ਤਬ ਤੱਕ ਲਈ ਰੱਬ ਰਾਖਾ ਜੀ।